ਹਾਂਜੀ ਦੋਸਤੋ, ਅੱਜ ਆਪਾਂ ਗੱਲਬਾਤ ਕਰਨੀ ਆ ਆਪਣੀ ਹੋਮ ਬਰੀਡ ਨੁਕਰੀ ਬਛੇਰੀ, ਜਿਹਦਾ ਆਪਾਂ ਨਾਮ ਰੱਖਿਆ ਵਿਆ ਰਾਵੀ। ਜਿਹੜੀ ਆਪਣੇ ਕੋਲੇ ਘੋੜੀ ਆ ਘੱਲਾਂ ਵਾਲੇ ਚੇਤਕ ਦੀ, ਉਹਦੇ ਬਾਰੇ ਤੁਸੀਂ ਸਾਰੇ ਜਾਣਦੇ ਹੋ, ਜਿਹਨੂੰ ਆਪਾਂ ਸ਼ੋਆਂ ਦੇ ਵਿੱਚ ਵੀ ਲਾਇਆ। ਉਸੇ ਘੋੜੀ ਦੀ ਬੱਚੀ ਆ ਇਹ, ਪਹਿਲੀ ਬੱਚੀ ਆ ਉਹਦੀ, ਆਪਣੇ ਘਰੇ ਇਹਦਾ ਜਨਮ ਹੋਇਆ ਦੋਸਤੋ। ਤੇ ਪਿਓ ਵਾਲੇ ਪਾਸਿਓਂ ਇਹ ਡੋਡ ਵਾਲੇ ਮਹਾਰਾਣੇ ਦੀ ਬੱਚੀ ਆ। ਸੋ ਇਸ ਬੱਚੀ ਨੂੰ ਆਪਾਂ ਛੱਡਣ ਚੱਲੇ ਸੀ ਬਾਈ ਸਰਜੀਤ ਗਿੱਲ ਜੀ ਦੇ ਘਰ। ਉਹਨਾਂ ਦੇ ਨਾਲ ਆਪਣੀ ਗੱਲਬਾਤ ਹੋਈ, ਉਹਨਾਂ ਨੂੰ ਆਪਾਂ ਇਹ ਬੱਚੀ ਦੇਤੀ ਆ। ਸੋ ਇੱਕ ਛੋਟੀ ਜਿਹੀ ਕਲਿੱਪ ਬਣਾਈ ਆ ਮੈਂ, ਉਹਨਾਂ ਦੇ ਫਾਰਮ ਦੇ ਉੱਤੇ ਇਹਨੂੰ ਛੱਡ ਕੇ ਆਇਆ ਸੀ, ਕਿਉਂਕਿ ਬਾਈ ਜੀ ਆਪ ਤਾਂ ਫੋਰਨ ਦੇ ਵਿੱਚ ਰਹਿੰਦੇ ਆ। ਉਹਨਾਂ ਦੇ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀ ਅਕਸਰ ਹੀ। ਪਹਿਲਾਂ ਆਪਾਂ ਉਹਨਾਂ ਦੇ ਘੋੜਿਆਂ ਦੀ ਵੀਡੀਓ ਕੀਤੀ ਆ, ਤੇ ਜਦੋਂ ਬੱਚੀ ਦਾ ਜਨਮ ਹੋਇਆ ਸੀ ਉਦੋਂ ਤੋਂ ਹੀ ਉਹਨਾਂ ਨੇ ਮੈਨੂੰ ਕਹਿਤਾ ਸੀਗਾ ਵੀ ਜੇ ਕਦੇ ਵੀ ਤੇਰਾ ਵਿਚਾਰ ਹੋਇਆ ਸੇਲ ਕਰਨ ਦਾ ਇਹਨੂੰ, ਤਾਂ ਮੈਨੂੰ ਦੱਸ ਦਵੀਂ, ਆਪਾਂ ਬੱਚੀ ਰੱਖਣੀ ਆ ਇਹ। ਤੇ ਮੈਂ ਬਾਈ ਜੀ ਨੂੰ ਕਿਹਾ ਸੀ, ਬਾਈ ਜਦੋਂ ਮੇਰਾ ਮਨ ਬਣਿਆ, ਫਿਲਹਾਲ ਕੋਈ ਵਿਚਾਰ ਨਹੀਂ, ਜਦੋਂ ਮਨ ਬਣਿਆ ਮੈਂ ਤੁਹਾਨੂੰ ਦੱਸ ਦੂੰ। ਤੇ ਅੱਜ ਉਹ ਦਿਨ ਆ ਗਿਆ ਮਿੱਤਰੋ, ਬਾਈ ਜੀ ਨਾਲ ਆਪਣੀ ਗੱਲਬਾਤ ਹੋ ਗਈ ਤੇ ਉਹਨਾਂ ਦੇ ਫਾਰਮ ਦੇ ਉੱਤੇ ਆਪਾਂ ਪਿੰਡ ਗਿੱਲ, ਸ਼ਾਹਕੋਟ ਦੇ ਨੇੜੇ ਪਿੰਡ ਪੈ ਜਾਂਦਾ ਇਹ, ਉਹਨਾਂ ਦੇ ਫਾਰਮ ਦੇ ਉੱਤੇ ਆਪਾਂ ਬੱਚੀ ਛੱਡ ਕੇ ਆਂਦੀ ਆ ਇਹ। ਇੱਧਰ ਉਹਨਾਂ ਦੇ ਵੱਡੇ ਭਾਈ ਸਾਹਿਬ ਰਹਿੰਦੇ ਨੇ, ਆਪ ਤਾਂ ਬਾਈ ਜੀ ਫੋਰਨ ਦੇ ਵਿੱਚ ਆ, ਤੇ ਇੱਧਰ ਫੈਮਿਲੀ ਉਹਨਾਂ ਦੀ ਦੂਜੀ ਭਰਾ ਰਹਿੰਦੇ ਆ ਇੱਥੇ, ਤੇ ਉਹੀ ਇੱਧਰ ਜਾਨਵਰਾਂ ਨੂੰ ਸਾਂਭਦੇ ਕਰਦੇ ਆ। ਸੋ ਬੱਚੀ ਨੂੰ ਆਪਾਂ ਛੱਡਣ ਗਏ ਸੀਗੇ, ਉਹ ਛੋਟੀ ਜਿਹੀ ਕਲਿੱਪ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਤੇ ਬਾਈ ਜੀ ਦੇ ਕੋਲੇ ਇੱਥੇ ਫਾਰਮ ਦੇ ਉੱਤੇ ਤਿੰਨ ਚਾਰ ਜਾਨਵਰ ਪਹਿਲਾਂ ਰੱਖੇ ਹੋਏ ਆ। ਦੋ ਤਾਂ ਘੋੜੇ ਆ ਇਹਨਾਂ ਕੋਲੇ, ਇੱਕ ਮਾਰਵਾੜੀ ਘੋੜਾ ਅਤੀ ਸੁੰਦਰ ਦਾ ਬੱਚਾ, ਇੱਕ ਇਹਨਾਂ ਕੋਲੇ ਚਾਲ ਵਾਲਾ ਘੋੜਾ ਗਾ, ਬਾਕੀ ਦੋ ਮਾਰਵਾੜੀ ਘੋੜੀਆਂ ਨੇ। ਇਹਨਾਂ ਦਾ ਮਨ ਸੀਗਾ ਵੀ ਅਸੀਂ ਕੋਈ ਨੁਕਰੀ ਬੱਚੀ ਲੈਣੀ ਆ, ਵੀ ਮਾਰਵਾੜੀ ਜਾਨਵਰ ਤਾਂ ਪਹਿਲਾਂ ਹੈਗੇ ਆ। ਸੋ ਸ਼ੌਂਕ ਨਾਲ ਇਹਨਾਂ ਨੇ ਪਾਲਣ ਵਾਸਤੇ ਆਪਣੇ ਨਾਲ ਗੱਲਬਾਤ ਕੀਤੀ। ਚਲੋ ਮੇਰੀ ਵੀ ਬਾਈ ਵਰਗਿਆਂ ਨੂੰ ਪਹਿਲ ਦਿੱਤੀ ਵੀ ਸੀ, ਜਿੱਦੇ ਬੱਚੀ ਵੀ ਸੇਲ ਕੀਤੀ ਪਹਿਲਾਂ ਤੁਹਾਨੂੰ ਦੱਸੂਗਾ। ਤਾਂ ਛੱਡਣ ਗਏ ਸੀ ਬੱਚੀ ਇੱਥੇ, ਇਹਨਾਂ ਨੇ ਸਵਾਗਤ ਕੀਤਾ, ਤੇਲ ਤੂਲ ਚੋਇਆ ਘਰਦਿਆਂ ਨੇ, ਫੈਮਿਲੀ ਮੈਂਬਰ ਸਾਰੇ ਬੜੇ ਖੁਸ਼ ਸੀਗੇ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ ਵੀ ਬੱਚੀ ਨੇ ਜਮਾਂ ਵੀ ਓਪਰਾ ਨਹੀਂ ਕੀਤਾ ਜਾ ਕੇ। ਐਂ ਹੁੰਦਾ ਨਾ ਜਾਨਵਰ ਪਹਿਲੀ ਵਾਰੀ ਕਿਸੇ ਓਪਰੀ ਜਗ੍ਹਾ 'ਤੇ ਆਉਂਦਾ, ਨਵੇਂ ਥਾਂ ਜਾਂਦਾ, ਆਪਾਂ ਦੇਖਦੇ ਹਾਂ ਉੱਥੇ ਅੱਚ ਵੀ ਕਰਦਾ। ਇਹਨੇ ਜਾਣ ਸਾਰ ਹੀ ਜੀ ਲਾ ਲਿਆ, ਕਿਉਂਕਿ ਉੱਥੇ ਮਾਹੌਲ ਇੱਕ ਤਾਂ ਬਹੁਤ ਵਧੀਆ ਗਾ, ਬਾਹਰ ਰਿੰਗ ਰੁੰਗ ਬਾਈ ਜੀ ਦਾ ਖੁੱਲ੍ਹਾ ਬਣਾਇਆ ਵਿਆ ਗਾ, ਤੇ ਬਾਕੀ ਜਾਨਵਰ ਪਹਿਲਾਂ ਹੋਣੇ ਕਰਕੇ ਤੇ ਵਿਹੜਾ ਵੂਹੜਾ ਕਾਫੀ ਖੁੱਲ੍ਹਾ ਹੋਣੇ ਕਰਕੇ ਇਹ ਚੀਜ਼ ਦਾ ਫਰਕ ਬਾਹਲਾ ਪੈਂਦਾ ਜਾਨਵਰ ਨੂੰ। ਜਦੋਂ ਆਸੇ-ਪਾਸੇ ਫਿਰਦੇ ਜਾਨਵਰ ਤੇ ਬੰਦੇ ਦਿਸੀ ਜਾਣ, ਇੱਕ ਤਾਂ ਆਪਾਂ ਕਿਸੇ ਜਾਨਵਰ ਨੂੰ ਓਹਲੇ 'ਚ ਲਿਜਾ ਕੇ ਕਿਸੇ ਬੰਦ ਕਮਰੇ 'ਚ ਸਾਈਡ 'ਤੇ ਰੱਖ ਦਿੰਦੇ ਹਾਂ, ਉੱਥੇ ਤਾਂ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਨਹੀਂ, ਜਿੰਨਾ ਕੁ ਮੇਰਾ ਤਜਰਬਾ ਤੇ ਜਿੱਥੇ ਆਸੇ-ਪਾਸੇ ਮਾਹੌਲ ਵਧੀਆ ਹੋਵੇ, ਖੁੱਲ੍ਹ ਬਹਾਰਾ ਹੋਵੇ ਤੇ ਜਾਨਵਰ ਬੰਦੇ ਤੁਰੇ ਫਿਰਦੇ ਦੀਂਹਦੇ ਹੋਣ, ਤਾਂ ਜਾਨਵਰ ਉੱਥੇ ਜੀ ਛੇਤੀ ਲਾ ਜਾਂਦਾ।
ਸੋ ਇਹਨੇ ਬਿਲਕੁਲ ਵੀ ਓਪਰਾ ਨਹੀਂ ਕੀਤਾ। ਤੁਹਾਨੂੰ ਥੋੜ੍ਹਾ ਜਿਹਾ ਬਾਈ ਜੀ ਦਾ ਫਾਰਮ ਦਿਖਾਵਾਂਗੇ, ਜਿਹੜਾ ਸੈਟਅਪ ਇਹਨਾਂ ਦਾ ਬਣਾਇਆ ਵਿਆ ਗਾ। 4-5 ਕਮਰੇ ਇਹਨਾਂ ਨੇ ਬਣਾਏ ਹੋਏ ਆ ਤੇ ਇੱਕ ਸਾਈਡ ਤੇ ਘੋੜੇ ਆ ਦੋਨੇ, ਤੋਰੇ ਵਾਲਾ ਤੇ ਦੂਜਾ ਮਾਰਵਾੜੀ ਘੋੜਾ, ਜਿਹਦੀ ਸਟੱਡ ਸਰਵਿਸ ਓਪਨ ਕੀਤੀ ਵੀ ਆ। ਉਹਦੀ ਵੀ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਵੀ ਪਾਈ ਸੀ ਵੀਡੀਓ ਤੇ ਇੱਕ ਛੋਟੀ ਜਿਹੀ ਕਲਿੱਪ ਹੁਣ ਹੋਰ ਬਣਾ ਕੇ ਲਿਆਏ ਆ ਉਹਦੀ। ਤੇ ਬੱਚੀ ਛੱਡ ਆਏ ਸੀ ਆਪਾਂ। ਬਾਅਦ ਦੇ ਵਿੱਚ ਆ ਤੁਹਾਨੂੰ ਆਸੇ-ਪਾਸੇ ਦਾ ਦਿਖਾਉਣੇ ਆ ਮਾਹੌਲ ਵੀ ਫਾਰਮ ਦਾ ਕਿਵੇਂ ਸੈਟਅਪ ਬਾਈ ਜੀ ਨੇ ਬਣਾਇਆ ਹੋਇਆ। ਬਹੁਤ ਖੁੱਲ੍ਹੇ ਡੁੱਲੇ ਕਮਰੇ ਬਣਾਏ ਵੇ ਆ। ਆਹ ਅਗਲੇ ਪਾਸੇ ਜਾਨਵਰ ਨੂੰ ਖੁੱਲ੍ਹਾ ਜਦੋਂ ਛੱਡ ਦਿੰਦੇ ਆ, ਤੋਰੇ ਫੇਰੇ ਵਾਸਤੇ ਵਧੀਆ ਜਗ੍ਹਾ ਬਣੀ ਵੀ ਆ। ਤੇ ਇੱਧਰ ਸ਼ੈੱਡ ਸ਼ੁੱਡ ਸਮਾਨ ਸੱਲਾ ਰੱਖਣ ਨੂੰ, ਹੋਰ ਗੱਡੀਆਂ ਸਾਧਨ ਵਗੈਰਾ ਖੜ੍ਹਨ ਨੂੰ। ਤੇ ਆ ਅੱਗੇ ਫਰੰਟ ਤੇ ਤੁਸੀਂ ਵਿਹੜਾ ਦੇਖ ਸਕਦੇ ਹੋ ਕਿੰਨਾ ਖੁੱਲ੍ਹਾ ਡੁੱਲਾ। ਤੇ ਆ ਇਹਨਾਂ ਨੇ ਹੁਣ ਪਿੱਛੇ ਜੇ ਰਿੰਗ ਬਣਾਇਆ ਗਾ। ਬਾਅਦ ਦੇ ਵਿੱਚ ਬੱਚੀ ਨੂੰ ਅਸੀਂ ਸ਼ਾਮ ਨੂੰ ਇੱਥੇ ਬਾਹਰ ਛੱਡਤਾ ਸੀਗਾ ਵੀ ਚਲੋ ਜੀ ਜੂ ਲਾ ਲੂਗੀ, ਵਧੀਆ ਤੋਰਾ ਫੇਰਾ ਕਰਕੇ ਯੂਜ਼ ਟੂ ਹੋ ਜੂ, ਇਹਨੂੰ ਆਦਤ ਜੀ ਬਣ ਜੂ। ਤੇ ਇੱਕ ਇਹਨਾਂ ਦਾ ਡੇਲੀ ਦਾ ਸ਼ਡਿਊਲ ਬਣਿਆ ਪਿਆ, ਸਵੇਰੇ ਸ਼ਾਮ ਜਾਨਵਰਾਂ ਨੂੰ ਨਾ ਇਹ ਇੱਥੇ ਛੱਡਦੇ ਹੀ ਛੱਡਦੇ ਆ, ਦੋ ਟਾਈਮ ਚੱਕਰ ਇੱਥੇ ਪੈਡਕ ਦੇ ਵਿੱਚ ਲਵਾਉਂਦੇ ਆ। ਸੋ ਬੱਚੀ ਨੇ ਇੱਥੇ ਬੜਾ ਵਧੀਆ ਫੀਲ ਕੀਤਾ ਖੁੱਲ੍ਹੇ ਡੁੱਲੇ ਮਾਹੌਲ ਦੇ ਵਿੱਚ। ਸਾਡੇ ਤਾਂ ਇੱਥੇ ਆਪਦੇ ਪੈਡਕ ਬਣਿਆ ਨਹੀਂ ਹੋਇਆ, ਤਾਂ ਕਰਕੇ ਇੱਥੇ ਵਧੀਆ ਖੁਸ਼ ਹੋ ਕੇ ਗੇੜੇ ਗੂੜੇ ਕੱਢੀ ਗਈ, ਇਹਨੂੰ ਵਧੀਆ ਲੱਗਿਆ। ਬਾਕੀ ਵਾਤਾਵਰਨ ਬੜਾ ਵਧੀਆ ਉੱਥੇ ਮਾਹੌਲ, ਪਾਸੇ ਆਸੇ ਖੇਤ ਨੇ, ਬਾਹਰੇ ਬਾਹਰ ਬਾਈ ਜੀ ਢਾਣੀ ਦੇ ਉੱਤੇ ਬੈਠੇ ਆ ਤੇ ਮਾਹੌਲ ਬੜਾ ਵਧੀਆ। ਨਾਲ ਹੀ ਗੁਰੂ ਘਰ ਆ, ਤੁਸੀਂ ਫਰੰਟ ਦੇ ਵਿੱਚ ਦੇਖਿਆ ਹੋਣਾ ਜਿੱਥੇ ਗੱਡੀ ਮੁੜੀ ਸੀਗੀ, ਬਿਲਕੁਲ ਬਾਈ ਜੀ ਦੇ ਘਰ ਦੇ ਨਾਲ ਗੁਰੂ ਘਰ ਬਣਿਆ ਵਿਆ ਤੇ ਜੀ ਬੜਾ ਲੱਗਦਾ ਇਹਨਾਂ ਦੇ ਫਾਰਮ ਦੇ ਉੱਤੇ ਜਾ ਕੇ। ਸੋ ਅਸੀਂ ਕੁਛ ਕੁ ਫੋਟੋਆਂ ਇਹਦੀਆਂ ਕੀਤੀਆਂ ਸੀਗੀਆਂ ਇੱਥੇ ਖੜ੍ਹਾ ਕੇ ਬੱਚੀ ਨੂੰ, ਤੇ ਬਾਈ ਜੀ ਕਹਿੰਦੇ ਸੀ ਵੀ ਮੈਨੂੰ ਫੋਟੋਆਂ ਭੇਜ ਦੀਂ। ਸੁਰਜੀਤ ਸਿੰਘ ਜੀ ਨੇ ਕਾਲ ਕੀਤੀ ਸੀ ਤੇ ਇਹਨਾਂ ਨੇ ਮੈਨੂੰ ਕਿਹਾ ਸੀ ਵੀ ਜਿਸ ਦਿਨ ਤੂੰ ਬੱਚੀ ਛੱਡਣ ਜਾਏਗਾ, ਇੱਕ ਵੀਡੀਓ ਜ਼ਰੂਰ ਛੋਟੀ ਜਿਹੀ ਬਣਾ ਕੇ ਪਾ ਦੀਂ, ਸਾਂਝੀ ਕਰ ਦੀਂ ਕਿ ਅਸੀਂ ਬੱਚੀ ਦੇ ਕੇ ਆਏ ਹਾਂ ਬਾਈ ਜੀ ਨੂੰ, ਤੇ ਤਾਂ ਕਿ ਸਾਰੇ ਭਰਾਵਾਂ ਨੂੰ ਪਤਾ ਲੱਗ ਜਾਊਗਾ। ਸ਼ੌਂਕ ਬੜਾ ਗਾ ਇਹਨਾਂ ਨੂੰ। ਆ ਬਾਈ ਦੇ ਜਿਹੜਾ ਫਾਰਮ ਦੇ ਉੱਤੇ ਮੁੰਡਾ ਗਾ ਆਹ ਗੁੱਡੂ, ਇਹ ਸਾਂਭਦਾ ਕਰਦਾ, ਇਹਨੂੰ ਵੀ ਬੜਾ ਸ਼ੌਂਕ ਆ। ਹੱਥ ਫੇਰੀ ਬੜੀ ਆ ਇਹਦੀ ਬੰਦੇ ਦੀ, ਸਾਂਭ ਸਮਾਈ ਬੜੀ ਆ, ਜ਼ਿੰਮੇਵਾਰ ਬੰਦਾ ਗਾ, ਤਾਂ ਹੀ ਕਰਕੇ ਇਹਦੇ ਸਿਰ 'ਤੇ ਕੰਮ ਧੰਦਾ ਵਧੀਆ ਚੱਲੀ ਜਾਂਦਾ ਜਾਨਵਰਾਂ ਨੂੰ ਸਾਂਭਣ ਕਰਨ ਦਾ। ਤੇ ਦੋਸਤੋ ਬੜਾ ਵਧੀਆ ਲੱਗਿਆ ਇਹਨਾਂ ਦੇ ਫਾਰਮ ਦੇ ਉੱਤੇ ਜਾ ਕੇ। ਅਕਸਰ ਹੀ ਆਪਾਂ ਨੂੰ ਇਹ ਹੁੰਦਾ ਵੀ ਜਦੋਂ ਆਪਾਂ ਕੋਈ ਜਾਨਵਰ ਸੇਲ ਕਰਦੇ ਹਾਂ, ਚੰਗੀ ਜਗ੍ਹਾ 'ਤੇ ਸਾਂਭਣ ਵਾਲੀ ਥਾਂ 'ਤੇ ਵਗ ਜੇ, ਤੇ ਇਦੋਂ ਜ਼ਿਆਦਾ ਖੁਸ਼ੀ ਇਹ ਵੀ ਹੁੰਦੀ ਆ ਵੀ ਜੇ ਆਪਣੇ ਲਿੰਕ 'ਚ ਜਾਨਵਰ ਗਿਆ ਗਾ ਆਪਣੇ ਸਰਕਲ ਦੇ ਵਿੱਚ, ਤਾਂ ਕੱਲ੍ਹ ਨੂੰ ਆਪਾਂ ਲੰਘਦੇ ਟੱਪਦੇ ਉਹਨੂੰ ਦੇਖ ਵੀ ਸਕਦੇ ਹਾਂ, ਆਪਣੀਆਂ ਅੱਖਾਂ ਸਾਹਮਣੇ ਰਹਿੰਦਾ। ਸੋ ਕਿਉਂਕਿ ਜਿਹੜੀ ਆਪਣੀ ਹੋਮ ਬਰੀਡ ਬੱਚਾ ਹੁੰਦਾ ਤਾਂ ਉਹਦੀ ਆਪਾਂ ਨੂੰ ਉਸ ਹਿਸਾਬ ਨਾਲ ਖਿੱਚ ਰਹਿੰਦੀ ਹੈ ਵੀ ਗਾਹਾਂ ਵੀ ਆਪਾਂ ਦੇਖਦੇ ਹਾਂ ਵੀ ਬੱਚਾ ਕਿਵੇਂ ਬਣ ਕੇ ਤਿਆਰ ਹੋਇਆ। ਸੋ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਬੱਚੀ ਤੁਹਾਨੂੰ ਕਿਵੇਂ ਦੀ ਲੱਗੀ।